ਉਹ ਘਰੇ ਨੀ ਜਾਣਾ, ਖੜੋ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਰਮੇਸ਼ ਕਟਾਰੀਆ, ਸੇਵਾਦਾਰ ਫਾਜ਼ਿਲਕਾ। ਮੈਂ ਫਾਜ਼ਿਲਕਾ ਵਾਸੀਓ, ਰਾਤ ਦਾ ਇੱਕ ਵੱਜ ਕੇ ਪੰਦਰਾਂ ਮਿੰਟ, ਸਵਾ ਇੱਕ ਹੋ ਚੁੱਕਿਆ ਹੈ। ਮੈਂ ਇਸ ਟਾਈਮ ਖੜਾ ਨਵੀਂ ਆਬਾਦੀ ਦੇ ਬਿਲਕੁਲ ਰੇਲਵੇ ਫਾਟਕ ਦੇ ਨਾਲ, ਜਿੱਥੇ ਸਾਡੀ ਰਾਮਲੀਲਾ ਲੱਗਦੀ ਹੈ। ਰਾਮਲੀਲਾ ਦੇ ਬਿਲਕੁਲ ਨਾਲ ਹੀ ਇੱਕ ਨੌਜਵਾਨ ਸਾਥੀ, ਨੌਜਵਾਨ ਜਿਹੜਾ ਇੱਥੇ ਡਿੱਗਿਆ ਪਿਆ ਸੀ। ਮੈਨੂੰ ਫੋਨ ਆਇਆ ਮੇਰੇ ਮਹੱਲੇ ਵਾਸੀ ਦਾ ਵੀ ਇੱਕ ਸਾਡਾ ਨੌਜਵਾਨ ਸਾਥੀ ਨਸ਼ਾ ਕਰਕੇ ਥੱਲੇ ਡਿੱਗਿਆ ਪਿਆ ਹੈ। ਮੈਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਨਾ, ਸਾਡੇ ਐਮਐਲਏ ਫਾਜ਼ਿਲਕਾ ਨੂੰ ਪੁੱਛਣਾ ਚਾਹਨਾ ਵੀ ਤੁਸੀਂ ਪੰਜਾਬ ਵਿੱਚ ਪੂਰੇ ਕੈਂਪ ਲਾ ਰਹੇ ਹੋ ਨਸ਼ਾ ਛੱਡਣ ਵਾਲੇ। ਅੱਜ ਵੀ ਤੁਸੀਂ ਫਾਜ਼ਿਲਕਾ ਨਵੀਂ ਆਬਾਦੀ ਵਿੱਚ ਕੈਂਪ ਲਾਇਆ ਸੀਗਾ ਅੱਠ ਵਜੇ, ਰਾਤ ਨੂੰ ਸਵਾ ਇੱਕ ਹੋ ਗਿਆ। ਵੇਖੋ, ਆਹ ਟੀਕਾ, ਆਹ ਦਵਾਈ, ਇੱਕ ਨੌਜਵਾਨ ਟੀਕਾ ਲਾ ਕੇ ਆਵਦੀ ਨਾੜ ਵਿੱਚ ਇੱਥੇ ਡਿੱਗਿਆ ਪਿਆ ਸੀਗਾ ਤੇ ਉੱਥੇ ਪੀਸੀਆਰ ਮੁਲਾਜ਼ਮ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਮੈਂ ਖੁਦ ਉਹਨਾਂ ਦੇ ਘਰ ਗਿਆ ਨੌਜਵਾਨ ਦੇ, ਪਤਾ ਕਰਕੇ ਵੀ ਕਿਹਨਾਂ ਦਾ ਬੱਚਾ ਹੈ। ਉਹਦੇ ਫਾਦਰ ਨੂੰ ਬੁਲਾ ਕੇ ਉਹਦੇ ਫਾਦਰ ਦੇ ਸਪੁਰਦ ਕੀਤਾ। ਸ਼ਰਮ ਆਣੀ ਚਾਹੀਦੀ ਹੈ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ, ਇਹ ਝੂਠਾਂ ਦੀ ਪੰਡ ਸਾਡੇ ਐਮਐਲਏ ਫਾਜ਼ਿਲਕਾ ਨਰਿੰਦਰਪਾਲ ਸਮਣਾ ਨੂੰ, ਜਿਹੜੇ ਲੋਕਾਂ ਦੀ ਬਰਬਾਦੀ ਕਰ ਰਹੇ ਨੇ। ਸ਼ਰੇਆਮ ਫਾਜ਼ਿਲਕਾ ਨਸ਼ਾ ਵਿਕ ਰਿਹਾ ਹੈ। ਉਦੋਂ ਮਗਰੋਂ ਜਿਹੜੇ ਸਾਡੀ ਪੁਲਿਸ ਹੈ, ਦਾਅਵੇ ਕਰਦੀ ਹੈ ਵੀ ਅਸੀਂ ਨਸ਼ਾ ਬੰਦ ਕਰਤਾ, ਅਸੀਂ ਸਾਰਾ ਕੁਝ ਬੰਦ ਕਰਤਾ। ਸ਼ਰੇਆਮ ਵੇਖੋ, ਆਹ ਜਿਹੜੀ ਦਵਾਈ ਹੈ, ਆਹ ਟੀਕਾ ਹੈ, ਇਹ ਜਿਹੜੇ ਮੇਰੇ ਭਰਾ ਨੌਜਵਾਨ ਨੇ ਇੱਥੇ ਲਾ ਕੇ ਡਿੱਗਿਆ ਪਿਆ ਸੀ। ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਉਹ ਨੌਜਵਾਨ ਗੱਡੀ ਤੋਂ ਲੱਥਿਆ ਤੋਂ ਟ੍ਰੇਨ ਤੋਂ ਰਾਤ ਨੂੰ, ਨਵੀਂ ਆਬਾਦੀ ਦਾ ਬੰਦਾ। ਉਹਨੇ ਮੈਨੂੰ ਫੋਨ ਕੀਤਾ, ਮੈਂ ਮੁਲਾਜ਼ਮ ਬੁਲਾ ਕੇ ਪੀਸੀਆਰ ਉਹਨਾਂ ਦੇ ਘਰ ਗਏ ਜਿਨ੍ਹਾਂ ਦਾ ਬੱਚਾ ਸੀਗਾ, ਉਹਨਾਂ ਦੇ ਪਿਤਾ ਨੂੰ ਸਪੁਰਦ ਕਰਕੇ ਔਰ ਬੱਚਾ ਘਰੇ ਭੇਜਿਆ। ਤੇ ਅਰਦਾਸ ਕਰਨੇ ਸੱਚੇ ਪਾਤਸ਼ਾਹ ਉਹ ਬੱਚੇ ਨੂੰ ਠੀਕ ਕਰੇ ਮਾਲਕ। ਤੇ ਇੱਥੇ ਜਿਹੜਾ ਨਸ਼ਾ ਵੀ ਐਸਐਚਓ ਤੋਂ ਰਾਤੀ ਬਦਲੋ, ਸਵੇਰੇ ਸਿਟੀ ਐਸਐਚਓ ਨਵਾਂ ਲਾਓ, ਕਿਉਂਕਿ ਕੰਟਰੋਲ ਹੀ ਹੈ ਨਹੀਂ। ਸ਼ਰੇਆਮ ਨਸ਼ਾ ਬੰਦੇ ਲਾਈ ਜਾਂਦੇ ਐ।
ਜੀ, ਮੇਰਾ ਨਾਮ ਮਿੱਠੂ ਹੈ ਜੀ, ਮੈਂ ਨਈ ਆਬਾਦੀ 'ਚ ਰਹਿੰਦਾ ਤੇ ਰਾਤ ਨੂੰ ਦਿੱਲੀ ਵਾਲੀ ਟ੍ਰੇਨ ਆਈ ਸੀ ਸਵਾ ਬਾਰਾਂ ਵਜੇ। ਮੈਂ ਉੱਥੇ ਸੈਂਪਲ ਲਗਾਉਣ ਗਿਆ ਸੀਗਾ। ਉੱਥੇ ਦੇਖਿਆ ਕਿ ਮੈਂ ਇੱਕ ਲੜਕਾ ਟੀਕਾ ਲਗਾ ਕੇ ਨਸ਼ੇ ਦਾ ਤੇ ਬੇਹੋਸ਼ੀ ਦੀ ਹਾਲਤ ਵਿੱਚ ਪਿਆ ਸੀਗਾ ਤੇ ਉਸ ਤੋਂ ਬਾਅਦ ਮੈਂ ਆਪਣੇ ਰਮੇਸ਼ ਕਟਾਰੀਆ ਐਮਸੀ ਜੀ ਨੂੰ ਫੋਨ ਕੀਤਾ ਤੇ ਉਹ ਮੌਕੇ ਤੇ ਪਹੁੰਚੇ ਤੇ ਉਸ ਤੋਂ ਬਾਅਦ ਉਹਨੂੰ ਪਾਣੀ ਪੂਣੀ ਪਿਲਾਇਆ ਗਿਆ ਤੇ ਉਹਨੂੰ ਹੋਸ਼ 'ਚ ਲਿਆ ਕੇ ਤੇ ਉਸ ਤੋਂ ਬਾਅਦ ਉਹਨਾਂ ਦੇ ਮਾਤਾ ਪਿਤਾ ਦੇ ਸਪੁਰਦ ਕੀਤਾ ਗਿਆ।
ਉਹਨੇ ਨਿਕਲ ਜਾਣਾ ਯਾਰ। ਇਹਨੇ ਵੀਡੀਓ ਬਣਾ ਇਹਨਾਂ ਦੀ ਫੌਜੀ ਆ। ਫੌਜੀ ਤੇ ਨੇ ਠੱਲ ਕੇ ਬਣਾ ਇਹਨਾਂ ਦੀ। ਇੱਕ ਮਿੰਟ ਠੱਲ ਇਹਨਾਂ ਨੂੰ।
ਨਹੀਂ ਜਾਣ ਦੇ, ਉਹ ਜਾਣ ਦੇ, ਉਹ ਜਾਣ ਦੇ।
ਬਾਬਾ।
ਉਹ ਜਾ ਯਾਰ, ਜਾ। ਭੱਜੋ ਭੱਜੋ।
ਫਾਜ਼ਿਲਕਾ ਵਾਸੀਓ, ਲਾਅ ਐਂਡ ਆਰਡਰ ਦਾ ਐਡਾ ਕੰਟਰੋਲ ਮਾੜਾ ਹੋਇਆ ਪਿਆ ਹੈ, ਪੁਲਿਸ ਦਾ ਕੋਈ ਕੰਟਰੋਲ ਨਹੀਂ। ਸਾਡੀ ਜਿਹੜੀ ਪੰਜਾਬ ਦੀ ਵਰਦੀ ਹੈ, ਪੰਜਾਬ ਪੁਲਿਸ ਦੀ ਸਾਡੀ ਸ਼ਾਨ ਹੈ ਪੰਜਾਬ ਦੀ, ਸਾਡੀ ਪੁਲਿਸ ਦੇ ਕੋਲ ਹੀ ਪੀਸੀਆਰ ਮੁਲਾਜ਼ਮ ਡਿਊਟੀ ਅਫਸਰ ਦੇ ਕੋਲ, ਸਰਕਾਰੀ ਗੱਡੀ ਕੋਲ ਸ਼ਰੇਆਮ ਲੋਕ ਗੁੰਡੇ ਅਨਸਰ ਉਹਨਾਂ ਦੇ ਕੋਲ ਬੁਲਟ ਦੇ ਮੋਟਰਸਾਈਕਲਾਂ ਦੀਆਂ ਰੇਸਾਂ ਦੇ ਰਹੇ ਨੇ ਤੇ ਪੁਲਿਸ ਡਰੀ ਬੈਠੀ ਹੈ, ਵੇਖੀ ਜਾਂਦੀ ਹੈ। ਮੈਂ ਉਹਨੂੰ ਕਿਹਾ ਤੁਸੀਂ ਫੜ ਕੇ ਉਹਨੂੰ ਥਾਣੇ ਲੈ ਚਲੋ। ਅੱਗੇ ਹੁਣ ਫਾਟਕ ਪਾਰ ਬੰਦੇ ਭੱਜ ਗਏ, ਪਤਾ ਨਹੀਂ ਰਾਤ ਨੂੰ ਬੰਦਾ ਮਾਰਨਗੇ ਕੀ ਕਰਨਗੇ। ਤੇ ਮੈਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹਨਾ ਤੇ ਸਾਡੇ ਜਿਹੜੇ ਐਸਐਸਪੀ ਸਾਹਿਬ ਨਵੇਂ ਆਏ ਨੇ, ਅਸੀਂ ਆਸ ਕਰਦੇ ਹਾਂ ਉਹਨਾਂ ਤੋਂ ਵੀ ਇਹ ਸਵੇਰੇ ਹੀ ਜਿਹੜਾ ਸਾਡਾ ਐਸਐਚਓ ਸਿਟੀ ਫਾਜ਼ਿਲਕਾ ਹੈ ਉਹਨੂੰ ਕੰਟਰੋਲ ਕਰਨ। ਕੋਈ ਕੰਟਰੋਲ ਨਹੀਂ ਫਾਜ਼ਿਲਕਾ ਸ਼ਹਿਰ ਚੱਲ ਰਿਹਾ। ਤੇ ਤੁਰੰਤ ਜਿਹੜਾ ਐਸਐਚਓ ਉੱਥੋਂ ਰਾਤੀ ਬਦਲੋ, ਸਵੇਰੇ ਸਿਟੀ ਐਸਐਚਓ ਨਵਾਂ ਲਾਓ, ਕਿਉਂਕਿ ਕੰਟਰੋਲ ਹੀ ਹੈ ਨਹੀਂ। ਸ਼ਰੇਆਮ ਨਸ਼ਾ ਬੰਦੇ ਲਾਈ ਜਾਂਦੇ ਐ ਤੇ ਸ਼ਰੇਆਮ ਬੁਲਟ ਮੋਟਰਸਾਈਕਲ ਪਟਾਕੇ ਮਾਰ ਕੇ ਪੁਲਿਸ ਕੋਲ ਗੁੰਡੇ ਅਨਸਰ ਭੱਜ ਜਾਂਦੇ ਐ। ਤੁਹਾਨੂੰ ਹੁਣ ਵਿਖਾਉਣੇ ਆ, ਸਾਰੀ ਵੀਡੀਓ ਬਣੀ ਹੋਈ ਏ। ਉਹ ਜਿਹੜੇ ਫਾਟਕ ਦੇ ਨਾਲ ਹੀ ਗੁੰਡੇ ਅਨਸਰ ਸੀਗੇ ਮੋਟਰਸਾਈਕਲ ਤੇ, ਪੁਲਿਸ ਦੇ ਕੋਲ ਡਿਊਟੀ ਅਫਸਰ ਕੋਲ ਹੈ, ਪੁਲਿਸ ਦੇ ਸੱਤ ਅੱਠ ਮੁਲਾਜ਼ਮ ਕੋਲ ਨੇ, ਕੋਈ ਕੰਟਰੋਲ ਪੁਲਿਸ ਦਾ ਨਹੀਂ ਹੈਗਾ। ਤੇ ਮੈਂ ਬੇਨਤੀ ਕਰਨਾ ਚਾਹਨਾ, ਫਾਜ਼ਿਲਕਾ ਵਾਸੀਓ ਜਾਗੋ, ਆਪਣੀ ਬਰਬਾਦੀ ਹੋ ਰਹੀ ਹੈ। ਬੜਾ ਨਸ਼ਾ ਸ਼ਰੇਆਮ ਵਿਕੀ ਜਾਂਦਾ ਹੈ। ਜੇ ਆ ਕਿਸੇ ਨੇ ਨਸ਼ਾ ਵੇਚਿਆ, ਮੈਡੀਕਲ ਭਰਾ ਨੇ ਆ ਸਿਰਿੰਜ ਵੇਚੀ, ਤਾਂ ਹੀ ਉਹ ਵੀਰ ਨੇ ਅੱਜ ਲਾਇਆ ਹੈ। ਇਹ ਕਹਿੰਦੇ ਬੰਦ ਹੋ ਗਿਆ। ਇਹਨਾਂ ਮਿਸ਼ਨ ਦੀ ਤੇਈ ਜਿਹੜੇ ਤੀਹ ਮਈ ਨੂੰ ਨਸ਼ਾ ਬੰਦ ਹੋ ਜਾਏਗਾ। ਭਗਵੰਤ ਮਾਨ ਜੀ, ਰਾਤ ਦੇ ਇੱਕ ਵੱਜ ਕੇ ਵੀਹ ਮਿੰਟ ਹੋ ਗਏ, ਤੀਹ ਮਈ ਚੜ੍ਹ ਪਈ ਕਿ ਨਸ਼ਾ ਪੰਜਾਬ ਦੇ ਫਾਜ਼ਿਲਕਾ ਸ਼ਹਿਰ ਬੰਦ ਹੋ ਗਿਆ। ਜਵਾਬ ਦੇ ਇਸ ਗੱਲ ਦਾ ਸਰਕਾਰ, ਐਮਐਲਏ ਫਾਜ਼ਿਲਕਾ ਜਵਾਬ ਦੇਵੇ ਕਿ ਨਸ਼ਾ ਫਾਜ਼ਿਲਕਾ ਬੰਦ ਹੋ ਗਿਆ। ਆਹ ਸ਼ਰੇਆਮ ਨਸ਼ਾ ਮੇਰਾ ਭਰਾ ਨੇ ਲਾ ਕੇ ਅਸੀਂ ਘਰੇ ਛੱਡ ਕੇ ਆਏ ਆ ਤੇ ਪ੍ਰਮਾਤਮਾ ਅਰਦਾਸ ਕਰ ਰਹੇ ਹਾਂ ਬਚ ਜਾਵੇ ਸਾਡਾ ਬੱਚਾ।